ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦਾ ਜ਼ਮੀਨ ਪੱਧਰ ਤੋਂ ਕਨੈਕਸ਼ਨ ਕੱਟ ਚੁੱਕਾ ਤੇ ਉਹਨਾਂ ਨੂੰ ਨਾ ਦਵਾਈ ਦਾਰੂ, ਉਹਨਾਂ ਦੇ ਫਸਲਾਂ ਤਬਾਹ ਹੋ ਗਈਆਂ, ਚਾਰੇ ਦੀ ਡੰਗਰ ਵਿਚਾਰੇ ਵਿਲਕ ਰਹੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਦਾ ਨਾਮ ਪਹੁੰਚਣਾ ਬੜਾ ਦੁਖਦਾਈ ਲੱਗਦਾ ਕਿ ਸਰਕਾਰਾਂ ਲੋਕ ਇਸੇ ਕਰਕੇ ਚੁਣਦੇ ਕਿ ਉਹ ਸਾਡੇ ਦੁੱਖ ਸੁੱਖ ਦੀਆਂ, ਸਾਡੇ ਮਾਈ ਬਾਪ ਦਾ ਫਰਜ਼ ਨਿਭਾਉਣਗੇ। ਹਰ ਸਾਲ ਇਹਨਾਂ ਦੇ ਸਿਰ ਤੇ ਖਤਰੇ ਦੇ ਬੱਦਲ ਜਿਹੜੇ ਮੰਡਰਾਉਂਦੇ ਰਹਿੰਦੇ ਆ ਤੇ ਉਹ ਮੇਰਾ ਖਿਆਲ ਹੈ 23 ਨਹੀਂ ਭੁੱਲਿਆ ਜੇ ਤੇ ਹੁਣ 25 ਚ ਫੇਰ ਇਹ ਕੁਛ ਵਾਪਰ ਰਿਹਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਆਪਣੀਆਂ ਜਿਹੜੀ ਜ਼ਿੰਮੇਵਾਰੀ ਸਮਝਦੇ ਹੋਇਆਂ ਅੱਗੇ ਆ ਕੇ ਜੋ ਇਹ ਪਹਿਲਾਂ ਵਾਅਦੇ ਕਰਦੇ ਸੀ ਕਿ ਅਸੀਂ ਇੱਕ ਇੱਕ ਚੀਜ਼ ਦਾ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ, ਜੋ ਵੀ ਕਿਸੇ ਦਾ ਨੁਕਸਾਨ ਹੋਊਗਾ, ਤੇ ਪਰ ਮੇਰਾ ਖਿਆਲ ਹੈ ਕਿ ਪਿੱਛੇ ਤੇ ਨਹੀਂ ਦਿੱਤਾ ਗਿਆ। ਤੇ ਚਲੋ ਆਹ ਹੀ ਮੌਕਾ ਸੰਭਾਲ ਲੈਣ। ਪਾਣੀ ਸਾਡੇ ਕੋਲ ਖੋਹਣਾ ਹੋਵੇ ਤੇ ਦਿੱਲੀ ਸਰਕਾਰ ਤੇ ਹੋਰ ਸਰਕਾਰਾਂ ਵੀ, ਹਰਿਆਣੇ ਵੀ ਸਾਰੇ ਮੰਗਦੇ ਆ, ਪਰ ਇਸ ਵੇਲੇ ਡੁੱਬਣ ਵਾਸਤੇ ਖਾਲੀ ਪੰਜਾਬ ਦੇ ਲੋਕ ਹੀ ਆ।
ਹਰਿਆਣਾ ਪਾਣੀ ਮੰਗਦਾ।
ਉਦੋਂ ਤੇ ਕੋਈ ਨਹੀਂ ਉਹਨਾਂ ਦੇ ਨਾਲ ਖੜਦਾ ਵੀ ਅਸੀਂ ਵੀ ਪਾਣੀ ਇੱਥੋਂ ਲੈਂਦੇ ਰਹੇ ਹਾਂ ਤੇ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਦੇ ਨੁਕਸਾਨ 'ਚ ਅਸੀਂ ਵੀ ਭਾਈਵਾਲ ਬਣੀਏ।
ਫਿਰੋਜ਼ਪੁਰ ਦੇ ਉਸ ਇਲਾਕੇ ਦੇ ਵਿੱਚ ਆ ਜਿੱਥੇ ਪਾਣੀ ਦਾ ਪੱਧਰ ਇਸ ਟਾਈਮ ਤੇ ਵੱਧ ਚੁੱਕਾ ਵਾ, ਹੜ੍ਹ ਆਇਆ ਹੋਇਆ ਵਾ। ਤਕਰੀਬਨ ਜੇ ਆਪਾਂ 3 ਤੋਂ 4 ਪਿੰਡਾਂ ਦੀ ਗੱਲ ਕਰੀਏ ਤੇ ਚਾਰ ਚਫੇਰੇ ਪਾਣੀ 'ਚ ਡੁੱਬੇ ਹੋਏ ਆ। ਜੇ ਬਹਿਕਾਂ ਦੀ ਗੱਲ ਕਰੀਏ ਤੇ ਬਹਿਕਾਂ ਜਿਹੜੇ ਘਰ-ਬਾਰ ਡੇਰਿਆਂ ਤੇ ਆ, ਉਹ ਤਕਰੀਬਨ ਤਕਰੀਬਨ ਪਿੰਡਾਂ ਨਾਲੋਂ ਟੁੱਟੇ ਹੋਏ ਆ ਤੇ ਤਕਰੀਬਨ ਜਿਹੜੇ ਰੋਡ ਤੋਂ ਆ ਉਹਨਾਂ ਤੋਂ ਰੋਡਾਂ ਟੁੱਟੇ ਹੋਏ ਆ। ਸਹਾਰਾ ਇਸ ਟਾਈਮ ਦੇ ਉੱਤੇ ਸੰਸਥਾਵਾਂ ਬਣੀਆਂ ਹੋਈਆਂ, ਸੰਸਥਾਵਾਂ ਆਪੋ ਆਪਣਾ ਵਡਮੁੱਲਾ ਯੋਗਦਾਨ ਜਿਹੜੀ ਪਾ ਰਹੀਆਂ, ਪਰ ਸਰਕਾਰ ਨੂੰ ਕੋਸਿਆ ਜਾ ਰਿਹਾ। ਅਸੀਂ ਕੋਸ਼ਿਸ਼ ਕੀਤੀ ਸੀ ਗੱਲਬਾਤ ਕਰਨ ਦੀ ਹਰ ਇੱਕ ਨਾਲ ਹੀ, ਪਰ ਸਰਕਾਰ ਨੂੰ ਕੋਸਿਆ ਜਾ ਰਿਹਾ ਕਿ ਸਰਕਾਰ ਕਿੱਥੇ ਸੁੱਤੀ ਹੋਈ ਆ, ਇਹਨਾਂ ਨਾਲ ਪਾਣੀ ਆ ਜੇ, ਬੇੜੀਆਂ ਨਾ ਪਹੁੰਚਣ, ਇਹ ਸ਼ਰਮ ਵਾਲੀ ਗੱਲ ਹੈ ਇਸ ਟਾਈਮ ਸਰਕਾਰ ਵਾਸਤੇ ਵੀ। ਇਸ ਟਾਈਮ ਜਦੋਂ ਅਸੀਂ ਪਿੱਛੇ ਸੇਵਾ ਕਰ ਰਹੇ ਸੀ ਤਾਂ ਸਾਨੂੰ ਉਹ ਗੁਰਦੁਆਰਾ ਸਾਹਿਬ ਪਹੁੰਚੇ, ਪਤਾ ਲੱਗਾ ਕਿ ਇੱਥੇ ਭਾਈ Amritpal Singh ਦੇ ਪਿਤਾ ਜੀ ਆਏ ਆ ਤੇ ਕੋਸ਼ਿਸ਼ ਕੀਤੀ ਉਹਨਾਂ ਤੱਕ ਪਹੁੰਚਣ ਦੀ ਤੇ ਇਸ ਟਾਈਮ ਤੇ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਵੇਖ ਕੇ ਆਇਓ ਅੰਦਰ ਦਾ ਮੰਜ਼ਰ ਤੁਸੀਂ?
ਇਹ ਜਿਹੜਾ ਅਸੀਂ ਨਾ ਪਿੱਛੋਂ ਵੀ ਵੇਖਦੇ ਆਏ ਆ, ਸੁਲਤਾਨਪੁਰ ਲੋਧੀ ਦਾ ਵੀ ਏਰੀਆ ਦੇਖਿਆ ਤੇ ਬਹੁਤ ਹੀ ਮਤਲਬ ਇਹ ਦੁਖਦਾਈ ਸਮੇਂ 'ਚ ਇਹ ਲੋਕ ਬੜੀ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਆ। ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦਾ ਜ਼ਮੀਨ ਪੱਧਰ ਤੋਂ ਕਨੈਕਸ਼ਨ ਕੱਟ ਚੁੱਕਾ ਤੇ ਉਹਨਾਂ ਨੂੰ ਨਾ ਦਵਾਈ ਦਾਰੂ, ਉਹਨਾਂ ਦੇ ਫਸਲਾਂ ਤਬਾਹ ਹੋ ਗਈਆਂ, ਚਾਰੇ ਦੀ ਡੰਗਰ ਵਿਚਾਰੇ ਵਿਲਕ ਰਹੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਦਾ ਨਾਮ ਪਹੁੰਚਣਾ ਬੜਾ ਦੁਖਦਾਈ ਲੱਗਦਾ ਕਿ ਸਰਕਾਰਾਂ ਲੋਕ ਇਸੇ ਕਰਕੇ ਚੁਣਦੇ ਕਿ ਉਹ ਸਾਡੇ ਦੁੱਖ ਸੁੱਖ ਦੀਆਂ, ਸਾਡੇ ਮਾਈ ਬਾਪ ਦਾ ਫਰਜ਼ ਨਿਭਾਉਣਗੀਆਂ। ਪਰ ਮੇਰਾ ਖਿਆਲ ਹੈ ਕਿ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕੋਈ ਸਰਕਾਰ ਇਹਨਾਂ ਲੋਕਾਂ ਦੀ ਸਾਰ ਨਹੀਂ ਲੈ। ਪਹਿਲੀ ਗੱਲ ਤੇ ਇਹਨਾਂ ਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ। ਹਰ ਸਾਲ ਇਹਨਾਂ ਦੇ ਸਿਰ ਤੇ ਖਤਰੇ ਦੇ ਬੱਦਲ ਜਿਹੜੇ ਮੰਡਰਾਉਂਦੇ ਰਹਿੰਦੇ ਆ ਤੇ ਉਹ ਮੇਰਾ ਖਿਆਲ ਹੈ 23 ਨਹੀਂ ਭੁੱਲਿਆ ਜੇ ਤੇ ਹੁਣ 25 ਚ ਫੇਰ ਇਹ ਕੁਛ ਵਾਪਰ ਰਿਹਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਆਪਣੀਆਂ ਜਿਹੜੀ ਜ਼ਿੰਮੇਵਾਰੀ ਸਮਝਦੇ ਹੋਇਆਂ ਅੱਗੇ ਆ ਕੇ ਜੋ ਇਹ ਪਹਿਲਾਂ ਵਾਅਦੇ ਕਰਦੇ ਸੀ ਕਿ ਅਸੀਂ ਇੱਕ ਇੱਕ ਚੀਜ਼ ਦਾ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ, ਜੋ ਵੀ ਕਿਸੇ ਦਾ ਨੁਕਸਾਨ ਹੋਊਗਾ, ਤੇ ਪਰ ਮੇਰਾ ਖਿਆਲ ਹੈ ਕਿ ਪਿੱਛੇ ਤੇ ਨਹੀਂ ਦਿੱਤਾ ਗਿਆ। ਤੇ ਚਲੋ ਆਹ ਹੀ ਮੌਕਾ ਸੰਭਾਲ ਲੈਣ ਤੇ ਇਹ ਹੀ ਆ ਕੇ ਇਹਨਾਂ ਦੇ ਦੁੱਖ ਦਰਦ 'ਚ ਆ ਕੇ ਜੋ ਵੀ ਇਹਨਾਂ ਦਾ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕਰਨ। ਤੇ ਬਾਕੀ ਅਸੀਂ ਸਾਰੀਆਂ ਖਾਸ ਕਰਕੇ ਅਕਾਲ ਏਡ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਬੜੇ ਡਟੇ ਹੋਏ ਆ, ਪਾਣੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਆਪਣੀ ਜਿਹੜੀ ਆ ਲੋਕਾਂ ਦੀ ਜਿਹੜੀ ਦੁੱਖ ਤਕਲੀਫ ਆ ਉਹਨੂੰ ਦੁਨੀਆ ਤੱਕ ਪਹੁੰਚਾ ਰਹੇ ਆ ਕਿ ਇਹਨਾਂ ਦੀ ਮਦਦ ਦੀ ਲੋੜ ਆ ਤੇ ਤੁਸੀਂ ਸਾਰੇ ਜਣੇ ਰਲ ਮਿਲ ਕੇ ਮਦਦ ਕਰੋ। ਅਸੀਂ ਵੀ ਸਾਰੀਆਂ ਸਿੱਖ ਸੰਗਤਾਂ ਨੂੰ ਜਾਂ ਜਿਹੜੀਆਂ ਆਪਣੀਆਂ ਪੰਥਕ ਜਥੇਬੰਦੀਆਂ ਵਾਂ ਜਾਂ ਕਿਸਾਨ ਯੂਨੀਅਨਾਂ ਵਾਂ ਜਾਂ ਰਾਜਨੀਤਿਕ ਧਿਰਾਂ ਵਾਂ, ਸਾਰਿਆਂ ਨੂੰ ਕਹਿੰਦੇ ਹਾਂ ਕਿ ਸਾਰਿਆਂ ਦਾ ਫਰਜ਼ ਬਣਦਾ ਹੈ ਇਨਸਾਨੀਅਤ ਤੌਰ ਤੇ। ਅਸੀਂ ਹੁਣ ਸਾਨੂੰ ਕੋਈ ਰਾਜਨੀਤੀ ਕਰਨ ਦਾ ਜਾਂ ਪਾਰਟੀਬਾਜ਼ੀ ਧੜੇਬਾਜ਼ੀ ਦਾ ਕੋਈ ਸਵਾਲ ਨਹੀਂਗਾ। ਸਾਨੂੰ ਇਹਨਾਂ ਲੋਕਾਂ ਦੇ ਦੁੱਖ ਦਰਦ ਜਿੰਨੀ ਵੀ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਹਾਂ, ਸਾਰਿਆਂ ਨੂੰ ਰਲ ਮਿਲ ਕੇ ਕਰਨੀ ਚਾਹੀਦੀ ਆ, ਕਿਉਂਕਿ ਇਹ ਬਹੁਤ ਮੁਸੀਬਤ 'ਚ ਘਿਰੇ ਹੋਏ ਆ। ਤੇ ਜਦੋਂ ਮੇਰਾ ਖਿਆਲ ਹੈ ਕਿ ਪਾਣੀ ਅਜੇ ਵੱਧ ਹੀ ਰਿਹਾ, ਕੋਈ ਘਟਣ ਦੇ ਅਜੇ।
ਅੱਜ ਪਾਣੀ ਵੱਧ ਚੁੱਕਾ ਬਾਪੂ ਜੀ, ਅਸੀਂ ਪਰਸੋਂ ਵੀ ਆਏ ਸੀ ਨਾ, ਕੱਲ ਵੀ ਆਏ ਸੌਰੀ ਇੱਥੇ, ਤੇ ਅੱਜ ਅਸੀਂ ਜਿਹੜੀ ਇਲਾਕੇ 'ਚ ਗਏ ਸੀ ਨਾ, ਬਿਲਕੁਲ ਉਹ ਦਰਿਆ ਦਾ ਕੰਢਾ ਸੀ। ਦਰਿਆ ਉੱਥੋਂ ਅੱਧਾ ਕਿਲੋਮੀਟਰ ਦੂਰ ਸੀ, ਪਰ ਲੱਗਦਾ ਸੀ ਕਿ ਦਰਿਆ ਦਾ ਕੰਢਾ ਬਣਿਆ ਹੋਇਆ, ਪਰ ਉੱਥੇ ਪਾਣੀ ਦਾ ਪੱਧਰ ਵੱਧ ਰਿਹਾ ਸੀ ਤੇ ਲੋਕ ਦੱਸ ਰਹੇ ਸੀ ਆਹ ਵੀ ਰਸਤਾ ਜਿਹੜਾ ਵਾ। ਸਰਪੰਚ ਸਾਹਿਬ, ਤੁਸੀਂ ਕੱਲ ਵੀ ਆਏ ਸੀ, ਅੱਜ ਪਾਣੀ ਵਧਿਆ ਹੋਇਆ ਇਹ ਪਾਸੇ।
ਮੇਰੇ ਖਿਆਲ ਪਾਣੀ ਵੱਧ ਰਿਹਾ, ਇਸ ਕਰਕੇ ਸਾਨੂੰ ਇਹ ਜਿਹੜੀ ਹੈ ਕਿ ਇਹਦੇ ਵੱਡੇ ਪੱਧਰ ਤੇ ਕੋਈ ਯਤਨ ਕਰਨ ਦੀ ਲੋੜ ਆ। ਸਾਨੂੰ ਇੱਥੇ ਮੈਡੀਕਲ ਕੈਂਪਾਂ ਦੀ ਜਾਂ ਹੋਰ ਚਾਰੇ ਦੇ ਆਪਾਂ ਲਾਈਏ ਕੈਂਪ ਕਿ ਜਿਹੜੇ ਜਿਹੜੇ ਇਹਨਾਂ ਦੇ ਮਾਲ ਡੰਗਰ ਤੱਕ ਚਾਰਾ ਪਹੁੰਚਦਾ ਹੋ ਸਕੇ।
ਹਾਂ, ਸਹਿਯੋਗ ਹੋ ਸਕੇ।
ਹੋਰ ਵੀ ਜਿਹੜੀਆਂ ਇਹਨਾਂ ਲੋਕਾਂ ਨੂੰ ਜਿਹੜੀਆਂ ਜ਼ਰੂਰਤਾਂ ਵਾ, ਮੇਰੇ ਖਿਆਲ ਹੈ ਕਿ ਬੱਚੇ ਸਕੂਲਾਂ ਜਾਣ ਵਾਸਤੇ ਉਹਨਾਂ ਨੂੰ ਬੜੀ ਦਿੱਕਤ ਆ ਰਹੀ ਆ। ਇੱਥੇ ਹੁਣ ਸਾਡੇ ਸਾਹਮਣੇ ਬੱਚੇ ਖੜ੍ਹੇ ਪਤਾ ਨਹੀਂ ਕਿੰਨੇ ਚਿਰ ਦੇ,
ਆਹ ਵੇਖੋ ਜੀ, ਬੇਟੀਆਂ ਬੈਠੀਆਂ ਹੋਈਆਂ ਜੀ, ਆਹ ਵੇਖੋ ਮੈਂ ਰੁਕ।
ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ, ਹੁਣ ਉਹਨਾਂ ਨੂੰ ਬੇੜੀ ਤੇ ਸਾਨੂੰ ਅਸੀਂ ਜਿਹੜੀਆਂ ਸੰਸਥਾਵਾਂ ਕੋਲ ਇਹੋ ਜਿਹੇ ਜੁਗਾੜ ਹੈਗੇ ਬੇੜੀਆਂ ਦਾ, ਉਹਨਾਂ ਨੂੰ ਵੀ ਕਹਿੰਦੇ ਕਿ ਵੱਡੇ ਪੱਧਰ ਤੇ ਤੁਸੀਂ ਵੀ ਆਪਣੀਆਂ ਸੇਵਾਵਾਂ ਇੱਧਰ ਪ੍ਰਦਾਨ ਕਰੋ ਕਿ ਇਹਨਾਂ ਲੋਕਾਂ ਨੂੰ ਜਿਹੜਾ ਜਾਣ ਆਉਣ ਦੀ ਜਿਹੜੀ।
ਹਾਂ, ਸਰਕਾਰ ਤੇ ਕਹਿੰਦੀ ਸੀ ਕਿ ਕੁੱਕੜੀਆਂ ਦਾ ਮੁਆਵਜ਼ਾ ਦੇ ਦੇਣਾ ਅਸੀਂ ਤੇ ਬੱਕਰੀਆਂ ਦਾ ਮੁਆਵਜ਼ਾ ਦੇ ਦਾਂਗੇ, ਤੇ ਬੜੇ ਲੋਕ ਤੰਜ ਕੱਸ ਰਹੇ। ਹੁਣ ਇੱਕ ਵੀਰ ਆਇਆ ਸੀ, ਉਹ ਕਹਿੰਦੇ ਸਾਨੂੰ ਤਾਂ ਆਂਡੇ ਦੇ ਮੁਆਵਜ਼ੇ ਮਿਲ ਗਏ। ਬੇਸ਼ੱਕ ਤੰਜ ਸੀ, ਉਹ ਕਹਿੰਦੇ ਕਿ ਸਰਕਾਰ ਨੇ ਭਰਪਾਈ ਇੰਨੀ ਕਰਤੀ ਹੈ ਕਿ ਹੁਣ ਲੋੜ ਹੀ ਨਹੀਂ ਕਿਸੇ ਚੀਜ਼ ਦੀ।
ਮੇਰਾ ਖਿਆਲ ਹੈ ਕਿ ਜੋ ਸਰਕਾਰ ਦਾਅਵੇ ਕਰਦੀ ਸੀ ਉਹ ਸਾਰੇ ਦਾਅਵੇ ਉਹਦੇ ਜਿਹੜੇ ਝੂਠੇ ਸਾਬਤ ਹੋ ਰਹੇ।
ਫੇਲ ਲੱਗਦਾ।
ਅਸੀਂ ਪਿਛਲੇ ਦਿਨੀ ਸੁਲਤਾਨਪੁਰ ਲੋਧੀ ਸਾਂ ਤੇ ਉੱਥੇ ਵੀ ਕਹਿ ਰਹੇ ਸੀ ਕਿ ਜਦੋਂ 23 'ਚ ਇੱਦਾਂ ਦੇ ਹਾਲਾਤ ਸੀ ਕਿ ਉਦੋਂ ਕਹਿੰਦੇ ਅਸੀਂ ਹਰੇਕ ਚੀਜ਼ ਦਾ ਮੁਆਵਜ਼ਾ ਦੇਵਾਂਗੇ। ਫਿਰ ਕਹਿੰਦੇ ਕਿ ਲੋਕਾਂ ਨੂੰ ਬਹੁਤ ਵੱਡੇ ਵੱਡੇ ਨੁਕਸਾਨ ਦੇ ਕਿਸੇ ਨੂੰ 50 ਰੁਪਈਆਂ ਦੇ ਚੈੱਕ ਵੀ ਆਏ, 50 50 ਰੁਪਈਏ ਮੁਆਵਜ਼ਾ।
ਹੁਣ ਵੀ ਪਤਾ ਲੱਗਾ ਜੀ, ਕਹਿੰਦੇ 2-2 ਕਿਲੋ ਫੀਡ ਵੰਡੀ ਜਾ ਰਹੀ, ਸ਼ਾਇਦ ਤੁਹਾਨੂੰ ਖਬਰ ਪਹੁੰਚੀ ਹੋਵੇ, 2-2 ਕਿਲੋ ਫੀਡ ਵੀ ਸਰਕਾਰ ਵੱਲੋਂ ਵੰਡੀ ਜਾ ਰਹੀ।
ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਲੋਕ ਬੜੇ ਉਹਨਾਂ ਨਾਲ ਇਹੋ ਜਿਹਾ ਮਜ਼ਾਕ ਨਾ ਕੀਤਾ ਜਾਵੇ। ਉਹਨਾਂ ਦਾ ਜੋ ਉਹਨਾਂ ਦਾ ਨੁਕਸਾਨ ਹੋਇਆ ਉਹਨੂੰ ਭਰਪਾਈ ਕਰਨ ਦੀ ਲੋੜ ਆ ਤੇ ਆਉਣ ਵਾਲੇ ਸਮੇਂ ਲਈ ਇਹਨਾਂ ਨੇ ਪੱਕੀ ਕੋਈ ਇਹਨਾਂ ਦਾ ਇਹ ਮੁਸੀਬਤ ਤੋਂ ਨਿਜਾਤ ਮਿਲੇ ਉਹਦਾ ਕੋਈ ਹੱਲ ਕਰਨਾ ਚਾਹੀਦਾ। ਸਰਕਾਰਾਂ ਕੋਲ ਬੜੇ ਵੱਡੇ ਸਾਧਨ ਆ, ਜੇ ਸਰਕਾਰਾਂ ਐਡੇ ਐਡੇ ਵੱਡੇ ਹਾਈਵੇ ਬਣਾ ਸਕਦੀਆਂ ਜਾਂ ਐਡਾ ਐਡਾ ਕੁਛ ਕਰ ਸਕਦੀਆਂ ਤੇ ਇਹਨਾਂ ਲੋਕਾਂ ਨੂੰ ਹਰ ਸਾਲ ਡੁੱਬਣ ਵਾਸਤੇ ਮੇਰਾ ਖਿਆਲ ਰੱਖਿਆ ਹੋਇਆ। ਤੇ ਬਾਕੀ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜਦੋਂ ਪਾਣੀ ਸਾਡੇ ਕੋਲ ਖੋਹਣਾ ਹੋਵੇ ਤੇ ਦਿੱਲੀ ਸਰਕਾਰ ਤੇ ਹੋਰ ਸਰਕਾਰਾਂ ਵੀ ਹਰਿਆਣੇ ਵੀ ਸਾਰੇ ਮੰਗਦੇ ਆ, ਪਰ ਇਸ ਵੇਲੇ ਡੁੱਬਣ ਵਾਸਤੇ ਖਾਲੀ ਪੰਜਾਬ ਦੇ ਲੋਕ ਹੀ ਆ।
ਹਰਿਆਣਾ ਪਾਣੀ ਮੰਗਦਾ।
ਉਦੋਂ ਤੇ ਕੋਈ ਨਹੀਂ ਉਹਨਾਂ ਦੇ ਨਾਲ ਖੜਦਾ ਵੀ ਅਸੀਂ ਵੀ ਪਾਣੀ ਇੱਥੋਂ ਲੈਂਦੇ ਰਹੇ ਹਾਂ ਤੇ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਦੇ ਨੁਕਸਾਨ 'ਚ ਅਸੀਂ ਵੀ ਭਾਈਵਾਲ ਬਣੀਏ। ਪਰ ਮੇਰਾ ਖਿਆਲ ਹੈ ਕਿ ਬੜੀ ਦੁਖਦਾਈ ਆ ਇਹ ਚੀਜ਼ਾਂ ਸਾਰੀਆਂ ਤੇ ਕੇਂਦਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ।
ਧੰਨਵਾਦ ਬਾਪੂ ਜੀ। ਇਸ ਟਾਈਮ ਬਾਪੂ ਤਰਸੇਮ ਜੀ ਸਾਡੇ ਨਾਲ ਸੀ, ਭਾਈ Amritpal Singh ਪਿਤਾ ਜੀ। ਉਹਨਾਂ ਨੇ ਸਰਕਾਰਾਂ ਨੂੰ ਕਿਹਾ ਕਿ ਫਰਜ਼ ਪਛਾਣੋ ਆਪਣੇ।
ਜਿਹੜੀ ਬੇੜੀ ਦੀ ਗੱਲ ਕਰਨ ਦੇ ਸੀ, ਬੱਚਿਆਂ ਦੀ ਗੱਲ ਕਰਨ ਦੇ ਆ, ਉਹ ਬੇੜੀ ਤੇ ਸਵਾਰ ਹੋ ਚੁੱਕੀਆਂ ਬੱਚੀਆਂ, ਪੜ੍ਹ ਕੇ ਆਈਆਂ ਵਾ, ਸ਼ਾਇਦ ਵੱਖੋ ਵੱਖਰੇ ਥਾਵਾਂ ਤੋਂ ਆਈਆਂ, ਉਹ ਹੁਣ ਜਾ ਰਹੀਆਂ। ਕੋਸ਼ਿਸ਼ ਕਰਦੇ ਹਾਂ ਆਪਾਂ ਉਹਨਾਂ ਬੱਚਿਆਂ ਨਾਲ ਵੀ ਬੈਠ ਕੇ ਬੇੜੀ 'ਚ ਹੀ ਗੱਲਬਾਤ ਕਰਦੇ ਹਾਂ। ਬਾਬਾ ਜੀ ਸ਼ਾਇਦ ਆਪਣੇ ਘਰ ਜਾਣ ਵਾਸਤੇ ਵੇਟ ਕਰ ਰਹੇ ਆ। ਆਪਾਂ ਸਫ਼ਰ ਕਰਦੇ ਹਾਂ ਥੋੜ੍ਹਾ ਜਿਹਾ ਇਹਨਾਂ ਬੱਚਿਆਂ ਦੇ ਨਾਲ ਤੇ ਕੋਸ਼ਿਸ਼ ਕਰਦੇ ਹਾਂ ਜਿੱਥੇ ਸਾਡੀ ਟੀਮ ਆਪਣੀਆਂ ਸੇਵਾਵਾਂ ਦੇ ਰਹੀ ਹੈ ਅਗਲੇ ਪਾਸੇ, ਉਸ ਲੋਕੇਸ਼ਨ ਤੇ ਪਹੁੰਚਿਆ ਜਾਵੇ।